ਮੈਡੀਕਲ ਦੀ ਦੁਨੀਆ ਦੇ ਵਿੱਚ ਹੁਣ ਇੱਕ ਵੱਡਾ ਚਮਤਕਾਰ ਹੋਣ ਜਾ ਰਿਹਾ ਹੈ। ਜੇਕਰ ਕਿਸੇ ਇਨਸਾਨ ਦੇ ਫੇਫੜੇ ਖਰਾਬ ਹੋ ਗਏ ਨੇ, ਤਾਂ ਉਸ ਤੋਂ ਹੁਣ ਸੂਰ ਦੇ ਫੇਫੜੇ ਲਗਾ ਕੇ ਜ਼ਿੰਦਾ ਰੱਖਿਆ ਜਾ ਸਕਦਾ ਹੈ। ਇਹ ਕਾਰਨਾਮਾ ਚੀਨ ਦੇ ਵਿਗਿਆਨੀਆਂ ਦੇ ਵੱਲੋਂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਡਾਕਟਰਾਂ ਅਤੇ ਹੋਰਨਾਂ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਦੇਖੋ ਇਹ ਖਾਸ ਰਿਪੋਰਟ। ਹਵਾ ਦੇ ਪ੍ਰਦੂਸ਼ਣ ਅਤੇ ਇਨਫੈਕਸ਼ਨ ਦੀ ਵਜ੍ਹਾ ਕਰਕੇ ਫੇਫੜਿਆਂ ਨੂੰ ਕਾਫੀ ਨੁਕਸਾਨ ਪਹੁੰਚ ਰਿਹਾ ਹੈ। ਫੇਫੜਿਆਂ ਦਾ ਟ੍ਰਾਂਸਪਲਾਂਟ ਕਰਨਾ ਵੀ ਕਾਫੀ ਮੁਸ਼ਕਲ ਹੁੰਦਾ ਹੈ, ਪਰ ਚੀਨ ਦੇ ਵਿਗਿਆਨੀਆਂ ਨੇ ਇੱਕ ਬ੍ਰੇਨ ਡੈਡ ਇਨਸਾਨ ਦੇ ਅੰਦਰ ਇੱਕ ਸੂਰ ਦੇ ਫੇਫੜੇ ਲਗਾ ਕੇ ਦੇਖੇ। ਵਿਗਿਆਨੀਆਂ ਦੇ ਵੱਲੋਂ ਇਹ ਖੋਜ ਇਹ ਦੇਖਣ ਲਈ ਕੀਤੀ ਗਈ ਸੀ ਕਿ ਦੋ ਪ੍ਰਜਾਤੀਆਂ ਦੇ ਵਿਚਕਾਰ ਆਰਗਨ ਟ੍ਰਾਂਸਪਲਾਂਟ ਕੀਤਾ ਜਾ ਸਕਦਾ ਹੈ ਜਾਂ ਨਹੀਂ, ਪਰ ਜੋ ਇਸ ਦਾ ਨਤੀਜਾ ਸਾਹਮਣੇ ਆਇਆ ਹੈ, ਉਸ ਨੂੰ ਦੇਖ ਕੇ ਇੱਕ ਵੱਡੀ ਉਮੀਦ ਦੀ ਕਿਰਨ ਜਾਗੀ ਹੈ, ਕਿਉਂਕਿ ਵਿਗਿਆਨੀਆਂ ਦਾ ਇਹ ਤਜਰਬਾ ਸਫਲ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਜਾਨਵਰ ਦੇ ਫੇਫੜਿਆਂ ਨੂੰ ਜੈਨੇਟਿਕਲੀ ਮੋਡੀਫਾਈ ਕੀਤਾ ਗਿਆ ਤਾਂ ਕਿ ਇਮਿਊਨ ਸਿਸਟਮ ਇਸ ਨੂੰ ਸਵੀਕਾਰ ਕਰਨ ਤੋਂ ਮਨਾ ਨਾ ਕਰ ਦੇਵੇ। ਇਹ ਖੋਜ ਟ੍ਰਾਂਸਪਲਾਂਟ ਦੇ ਮੌਜੂਦ ਅੰਗਾਂ ਦੀ ਕਮੀ ਨੂੰ ਖਤਮ ਕਰਨ ਦੇ ਵਿੱਚ ਮਦਦ ਕਰ ਸਕਦੀ ਹੈ। ਵਿਗਿਆਨੀਆਂ ਦੇ ਵੱਲੋਂ ਪਹਿਲਾਂ ਵੀ ਅਜਿਹਾ ਐਕਸਪੈਰੀਮੈਂਟ ਕੀਤਾ ਗਿਆ ਸੀ, ਜਿਸ ਦੇ ਵਿੱਚ ਸੂਰ ਦਾ ਦਿਲ ਜਾਂ ਕਿਡਨੀ ਨੂੰ ਇਨਸਾਨ ਦੇ ਅੰਦਰ ਟ੍ਰਾਂਸਪਲਾਂਟ ਕੀਤਾ ਗਿਆ ਸੀ, ਪਰ ਉਹ ਪ੍ਰਯੋਗ ਸਫਲ ਨਹੀਂ ਸੀ ਹੋ ਸਕਿਆ। ਇਸ ਵਾਰ ਫੇਫੜਿਆਂ ਦੇ ਟ੍ਰਾਂਸਪਲਾਂਟ ਦੀ ਸਫਲਤਾ ਤੋਂ ਬਾਅਦ ਡਾਕਟਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਇਸ ਟ੍ਰਾਂਸਪਲਾਂਟ ਦੇ ਦੌਰਾਨ ਹਾਈਪਰ ਐਕਿਊਟ ਰਿਜੈਕਸ਼ਨ, ਇਨਫਲਾਮੇਸ਼ਨ ਅਤੇ ਇਮਿਊਨ ਰਿਸਪੌਂਸ ਵਰਗੇ ਪੈਰਾਮੀਟਰ ਸਹੀ ਦੇਖੇ ਗਏ ਨੇ, ਯਾਨੀ ਕਿ ਟ੍ਰਾਂਸਪਲਾਂਟ ਤੋਂ ਬਾਅਦ ਮਰੀਜ਼ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਦੇਖੀ ਗਈ। ਜਾਣਕਾਰੀ ਦੇ ਅਨੁਸਾਰ ਇਹ ਐਕਸਪੈਰੀਮੈਂਟ ਚੀਨ ਦੀ ਗੁਆਂਗਯੂਨ ਮੈਡੀਕਲ ਯੂਨੀਵਰਸਿਟੀ ਦੇ ਵਿਗਿਆਨੀਆਂ ਦੇ ਵੱਲੋਂ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਕੀਤਾ ਗਿਆ ਸੀ। ਇਸ ਨੂੰ ਬ੍ਰੇਨ ਹੈਮਰੇਜ ਤੋਂ ਬਾਅਦ ਬ੍ਰੇਨ ਡੈਡ ਐਲਾਨ ਕੀਤੇ ਗਏ ਉਨਤਾਲੀ ਸਾਲਾ ਵਿਅਕਤੀ ਦੇ ਅੰਦਰ ਕੀਤਾ ਗਿਆ। ਵਿਗਿਆਨੀਆਂ ਨੇ ਉਸ ਦੇ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਉਸ ਦੇ ਫੇਫੜਿਆਂ ਨੂੰ ਜੈਨੇਟਿਕਲੀ ਮੋਡੀਫਾਈ ਸੂਰ ਦੇ ਲੈਫਟ ਫੇਫੜੇ ਦੇ ਵਿੱਚ ਬਦਲਿਆ। ਸੂਰ ਦੇ ਫੇਫੜੇ ਨੇ ਨੌਂ ਦਿਨ ਤੱਕ ਬਿਨਾਂ ਕਿਸੇ ਸਾਈਡ ਇਫੈਕਟ ਜਾਂ ਅਸਵੀਕਾਰਤਾ ਦਾ ਕੰਮ ਕੀਤਾ। ਇਸ ਸਫਲਤਾ ਨੂੰ ਜੈਨੋ ਟ੍ਰਾਂਸਪਲਾਂਟੇਸ਼ਨ ਦੇ ਵਿੱਚ ਮੀਲ ਦਾ ਪੱਥਰ ਮੰਨਿਆ ਜਾ ਰਿਹਾ ਹੈ, ਜਿਸ ਦੇ ਵਿੱਚ ਦੋ ਪ੍ਰਜਾਤੀਆਂ ਦੇ ਵਿਚਕਾਰ ਆਰਗਨ ਟ੍ਰਾਂਸਪਲਾਂਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇਸ ਕਰਕੇ ਇਹ ਇੱਕ ਵੱਡੀ ਉਪਲਬਧੀ ਮੰਨੀ ਜਾ ਰਹੀ ਹੈ, ਕਿਉਂਕਿ ਹਵਾ, ਪੈਥੋਜਨ, ਪ੍ਰਦੂਸ਼ਕਾਂ ਅਤੇ ਇਮਿਊਨ ਪ੍ਰਤੀਰੋਧਕ ਦੀ ਵਜ੍ਹਾ ਕਰਕੇ ਲੰਗ ਟ੍ਰਾਂਸਪਲਾਂਟ ਦੀ ਪ੍ਰਕਿਰਿਆ ਬਹੁਤ ਔਖੀ ਹੁੰਦੀ ਹੈ। ਇਸ ਟ੍ਰਾਂਸਪਲਾਂਟ ਦੇ ਦੌਰਾਨ ਵਿਗਿਆਨੀਆਂ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਵੀ ਆਈਆਂ। ਵਿਗਿਆਨੀਆਂ ਅਤੇ ਡਾਕਟਰਾਂ ਨੇ ਸੂਰ ਦੇ ਵਿੱਚ ਛੇ ਜੀਨ ਐਡਿਟ ਕੀਤੇ ਤਾਂ ਕਿ ਉਸ ਨੂੰ ਇਮਿਊਨ ਸਿਸਟਮ ਰਿਜੈਕਟ ਨਾ ਕਰ ਦੇਵੇ, ਜਿਸ ਦੇ ਵਿੱਚ ਕੁਝ ਪਿਗ ਜੀਨ ਨੂੰ ਬੰਦ ਕਰਕੇ ਹਿਊਮਨ ਜੀਨ ਵੀ ਪਾਏ ਗਏ ਸੀ। ਟ੍ਰਾਂਸਪਲਾਂਟ ਤੋਂ ਤੁਰੰਤ ਬਾਅਦ ਕੋਈ ਵੀ ਹਾਈਪਰ ਐਕਿਊਟ ਰਿਜੈਕਸ਼ਨ ਨਹੀਂ ਮਿਲਿਆ। ਹਾਲਾਂਕਿ ਚੌਵੀ ਘੰਟੇ ਦੇ ਅੰਦਰ ਫੇਫੜੇ ਦੇ ਵਿੱਚ ਪਾਣੀ ਜਮ੍ਹਾਂ ਹੋਣ ਲੱਗਿਆ ਸੀ, ਜਿਸ ਦੇ ਪਿੱਛੇ ਇਸਕੇਮੀਆ ਰਿਪਰਫਿਊਜ਼ਨ ਇੰਜਰੀ ਕਾਰਨ ਹੋ ਸਕਦੀ ਹੈ। ਕੁਝ ਦਿਨ ਬਾਅਦ ਐਂਟੀਬਾਡੀ ਨਾਲ ਹੋਣ ਵਾਲਾ ਰਿਜੈਕਸ਼ਨ ਦਿਸਣ ਲੱਗਿਆ ਸੀ। ਹਾਲਾਂਕਿ ਖੋਜ ਨੇ ਇਸ ਇਮਿਊਨ ਰਿਸਪੌਂਸ ਨੂੰ ਦਵਾਈਆਂ ਦੀ ਮਦਦ ਦੇ ਨਾਲ ਮੈਨੇਜ ਕੀਤਾ। ਨੌਂ ਦਿਨਾਂ ਬਾਅਦ ਮਰੀਜ਼ ਦੇ ਪਰਿਵਾਰ ਵਾਲਿਆਂ ਦੀ ਬੇਨਤੀ ਤੇ ਇਸ ਐਕਸਪੈਰੀਮੈਂਟ ਨੂੰ ਰੋਕ ਦਿੱਤਾ ਗਿਆ। ਸੋ ਤੁਹਾਨੂੰ ਦੱਸ ਦਈਏ ਕਿ ਇਸ ਐਕਸਪੈਰੀਮੈਂਟ ਨੂੰ ਉਮੀਦ ਦੀ ਕਿਰਨ ਮੰਨਿਆ ਜਾ ਰਿਹਾ ਹੈ, ਪਰ ਹਾਲੇ ਇਸ ਨੂੰ ਜ਼ਿੰਦਾ ਇਨਸਾਨ ਦੇ ਅੰਦਰ ਸਫਲ ਨਹੀਂ ਮੰਨਿਆ ਜਾ ਸਕਦਾ। ਹਾਲੇ ਇਸ ਨੂੰ ਲੈ ਕੇ ਕਈ ਖੋਜਾਂ ਅਤੇ ਬਚਾਅ ਦੇ ਤਰੀਕੇ ਖੋਜਣੇ ਬਾਕੀ ਨੇ। ਇਸ ਦੇ ਨਾਲ ਇੱਕ ਉਮੀਦ ਦੀ ਕਿਰਨ ਜ਼ਰੂਰ ਜਾਗੀ ਹੈ, ਜਿਸ ਦੇ ਅੱਗੇ ਚੱਲ ਕੇ ਬਿਹਤਰ ਨਤੀਜੇ ਮਿਲ ਸਕਦੇ ਨੇ। ਸੋ ਤੁਹਾਡਾ ਇਸ ਖੋਜ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।